ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਵੱਲੋਂ ਸਮਾਜ ਦੇ ਭੈੜੇ ਅਨਸਰਾਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦ ਪਰਮਿੰਦਰ ਸਿੰਘ ਹੀਰ ਐਸਪੀ ਸਥਾਨਿਕ ਅਤੇ investigation, Kulwant Singh D S P sub division Adampur ਦੀ ਯੋਗ ਅਗਵਾਈ ਹੇਠ ਇੰਸਪੈਕਟਰ ਹਰਦੇਵਪ੍ਰੀਤ ਸਿੰਘ ਮੁੱਖ ਅਫਸਰ ਥਾਣਾ ਆਦਮਪੁਰ ਦੀ ਪੁਲਿਸ ਪਾਰਟੀ ਵੱਲੋਂ ਅੰਨੇ ਕਤਲ ਕੇਸ ਨੂੰ ਸੁਲਝਾਉਂਦੇ ਹੋਏ ਕਤਲ ਕੇਸ ਦੇ ਸਾਰੇ ਮੁਜਰਮਾਂ ਨੂੰ ਗ੍ਰਿਫਤਾਰ ਕੀਤਾ। ਐਲ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਆਦਮਪੁਰ ਨੇ ਦੱਸਿਆ ਕਿ ਸੀਮਾ ਪਤਨੀ ਮ੍ਰਿਤਕ ਸੰਦੀਪ ਕੁਮਾਰ ਉਰਫ ਹੈਪੀ ਪੁੱਤਰ ਸੁਰਿੰਦਰ ਕੁਮਾਰ, ਜੋ ਨੌਂ ਸਾਲ ਤੋਂ ਬਟਾਲਾ ਤੋਂ ਅਲਾਵਲਪੁਰ ਆ ਕੇ ਰਹਿਣ ਲੱਗ ਪਏ ਸੀ। ਸੰਦੀਪ ਕੁਮਾਰ ਉਰਫ ਹੈਪੀ ਫੈਸ਼ਨ ਪੁਆਇੰਟ ਰੈਡੀਮੇਡ ਕੱਪੜੇ ਦੀ ਦੁਕਾਨ ਆਦਮਪੁਰ ਵਿਖੇ ਕੰਮ ਕਰਦਾ ਸੀ। ਰੋਜ਼ਾਨਾ ਸਵੇਰ ਨੂੰ ਆਦਮਪੁਰ ਆਉਂਦਾ ਸੀ ਤੇ ਸ਼ਾਮ ਵੇਲੇ ਅਲਾਵਲਪੁਰ ਵਿਖੇ ਵਾਪਸ ਚਲਾ ਜਾਂਦਾ ਸੀ। ਸੀਮਾ ਆਪਣੇ ਪਤੀ ਨੂੰ ਮਰਵਾਉਣਾ ਚਾਹੁੰਦੀ ਸੀ, ਕਿਉਂਕਿ ਉਸ ਦਾ ਪਤੀ ਸੰਦੀਪ ਕੁਮਾਰ ਆਪਣੀ ਪਤਨੀ ਸੀਮਾ ਦੇ ਕਰੈਕਟਰ ਤੇ ਸ਼ੱਕ ਕਰਦਾ ਸੀ ਅਤੇ ਉਸ ਪਾਸੋਂ ਪੈਸੇ ਮੰਗਦਾ ਸੀ, ਜੋ ਸੀਮਾ ਨੇ ਆਪਣੇ ਸਹੁਰਾ ਪਰਿਵਾਰ ਦੇ ਖਿਲਾਫ ਕੇਸ ਕਰਕੇ ਲਏ ਸਨ। ਜਿਸ ਕਰਕੇ ਸੀਮਾ ਨੇ ਆਪਣੀ ਮਾਤਾ ਮੰਜੂ ਅਤੇ ਭਰਾ ਨਰੇਸ਼ ਕੁਮਾਰ ਨਾਲ ਮਿਲ ਕੇ ਆਪਣੇ ਪਤੀ ਸੰਦੀਪ ਕੁਮਾਰ ਉਰਫ ਹੈਪੀ ਦਾ ਕਤਲ ਕਰਵਾਉਣ ਦੀ ਸਾਜ਼ਿਸ਼ ਬਣਾਈ ਸੀ, ਜਿਸ ਨੇ ਸਰੀਕੇ ਵਿੱਚੋਂ ਲੱਗਦੇ ਆਪਣੇ ਭਾਣਜੇ ਕ੍ਰਿਸ਼ਨ ਵਰਮਾ ਉਰਫ ਸਾਬੀ ਨਾਲ ਕਤਲ ਕਰਨ ਦੀ ਯੋਜਨਾ ਤਿਆਰ ਕੀਤੀ। ਫਿਰ ਜਦੋਂ ਮ੍ਰਿਤਕ ਸੰਦੀਪ ਕੁਮਾਰ ਉਰਫ ਹੈਪੀ ਕੱਪੜੇ ਦੀ ਦੁਕਾਨ ਆਦਮਪੁਰ ਤੋਂ ਛੁੱਟੀ ਕਰਕੇ ਅਲਾਵਲਪੁਰ ਨੂੰ ਜਾ ਰਿਹਾ ਸੀ, ਤਾਂ ਦੋਸ਼ੀ ਕ੍ਰਿਸ਼ਨ ਵਰਮਾ ਉਰਫ ਸਾਬੀ ਨੇ ਆਪਣੇ ਸਾਥੀ ਨਵਦੀਪ ਕੁਮਾਰ ਉਰਫ ਸਾਬੀ ਅਤੇ ਪ੍ਰਿੰਸ ਬੰਗੜ ਨਾਲ ਮਿਲ ਕੇ ਸੰਦੀਪ ਕੁਮਾਰ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਨਹਿਰ ਦੇ ਕੋਲ ਲਿਜਾ ਕੇ ਸ਼ੇਵ ਕਰਨ ਵਾਲੇ ਉਸਤਰੇ ਨਾਲ ਉਸ ਦੀ ਗਰਦਨ ਤੇ ਵਾਰ ਕਰਕੇ ਅਤੇ ਇੱਟਾਂ ਨਾਲ ਉਸ ਦੇ ਸਿਰ ਅਤੇ ਮੱਥੇ ਤੇ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਆਓ ਦੇਖਦੇ ਹਾਂ DOABE DI AWAZ ਤੋਂ ਪੱਤਰਕਾਰ ਇਕਬਾਲ ਮਹੇ ਤੇ ਸੁਖਦੇਵ ਲੋਹਾਰਿਆ ਦੀ ਵਿਸ਼ੇਸ਼ ਰਿਪੋਰਟ।
ਗਲਤੀ ਹੋ ਗਈ।
ਐਡੀ ਵੱਡੀ ਗਲਤੀ ਦਾ ਕਿੱਦਾਂ ਤੁਸੀਂ ਸੋਚ ਲਿਆ? ਤੁਹਾਡਾ ਘਰ ਵਾਲਾ ਸੀ ਉਹ, ਤੇ ਕੋਈ ਮਨ 'ਚ ਨਹੀਂ ਆਇਆ ਵੀ ਮੈਂ ਕਿਉਂ ਇਹ ਕੰਮ ਕਰ ਰਹੀ ਹਾਂ?
ਸਰ ਸਰ ਗਲ ਸਰ, ਗਲਤੀ ਹੋ ਗਈ ਬਸ ਮੇਰੇ ਕੋਲ।
ਕਾਰਨ ਕੀ ਸੀਗਾ, ਹੋਇਆ ਕੀ, ਦੱਸੋ ਕਿਉਂ?
ਸਰ, ਬਸ ਲੜਾਈ ਝਗੜਾ ਹੁੰਦਾ ਸੀ, ਹੋਰ ਕੁਛ ਨਹੀਂ ਕਾਰਨ ਸੀ। ਬਸ ਗਲਤੀ ਹੋ ਗਈ ਮੇਰੇ ਕੋਲ।
ਕਿਸ ਗੱਲ ਨੂੰ ਲੈ ਕੇ?
ਬਸ ਉੱਦਾਂ ਹੀ ਮਤਲਬ ਲੜਾਈ ਝਗੜਾ ਉਹ ਸੀ ਨਿੱਕੀ ਨਿੱਕੀ ਗੱਲ ਤੋਂ ਬਸ। ਸਾਰਾ ਸਰ ਮੈਂ ਖਰਚਾ ਕਰਦੀ ਸੀ, ਸਾਰੀ ਜ਼ਿੰਮੇਵਾਰੀ।
ਕਹਿ ਰਿਹਾ ਜਿਹੜਾ ਮੇਨ ਮਾਸਟਰਮਾਈਂਡ ਸੀ, ਕਹਿ ਰਿਹਾ ਵੀ ਇਹਨਾਂ ਨੇ ਤੁਹਾਡੀ ਜਿਹੜੀ ਇਹ ਹੈਗੇ ਇਹਨਾਂ ਦਿੱਤੇ ਤੁਹਾਡੇ ਮੰਮੀ ਦੇ ਨਾਲ।
ਨਹੀਂ ਨਹੀਂ ਸਰ ਸਰ ਨਹੀਂ ਨਹੀਂ, ਇਹਨਾਂ ਦਾ ਕੁਛ, ਇਹ ਸਿਰਫ ਬੈਠੇ ਹੋਏ ਸੀ। ਇਹ ਸਿਰਫ ਇਹਨਾਂ ਜਿੱਦਾਂ ਮਤਲਬ ਬੈਠੇ ਸੀ, ਉਹ ਮੁੰਡਾ ਪੈਸੇ ਲੈਣ ਆਇਆ ਸੀ ਤਾਂ ਇਹਨਾਂ ਨੂੰ ਪਤਾ ਲੱਗਾ ਸੀ।
ਉਨੱਤੀ ਮਈ ਵੀਹ ਸੌ ਪੱਚੀ ਨੂੰ ਸੰਦੀਪ ਕੁਮਾਰ ਉਰਫ ਹੈਪੀ ਵਾਸੀ ਅਲਾਵਲਪੁਰ ਦਾ ਕਤਲ ਹੋ ਗਿਆ ਸੀ, ਜਿਸ ਸੰਬੰਧੀ ਮੁਕੱਦਮਾ ਨੰਬਰ ਇਕਿਆਸੀ ਦਰਜ ਕੀਤਾ ਗਿਆ ਸੀ। ਇਸ ਦੀ ਤਫਤੀਸ਼ ਮੁੱਖ ਅਫਸਰ ਹਰਦੇਵਪ੍ਰੀਤ ਵੱਲੋਂ ਕੀਤੀ ਜਾ ਰਹੀ ਸੀ। ਮਾਨਯੋਗ ਐਸਐਸਪੀ ਸਾਹਿਬ ਵਿਰਕ ਸਾਹਿਬ, ਐਸਪੀ ਹੀਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਗਾਈਡਲਾਈਨ ਮੁਤਾਬਕ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਦੌਰਾਨੇ ਤਫਤੀਸ਼ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਆ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਸੰਦੀਪ ਕੁਮਾਰ ਉਰਫ ਹੈਪੀ ਦਾ ਕਤਲ ਜਿਹੜਾ ਆ, ਇਹਦੀ ਵਾਈਫ ਸੀਮਾ, ਸੱਸ ਮੰਜੂ ਤੇ ਇਹਦਾ ਸਾਲਾ ਨਰੇਸ਼ ਕੁਮਾਰ ਨੇ ਫਰੌਤੀ ਦੇ ਕੇ ਚਾਲੀ ਹਜ਼ਾਰ ਰੁਪਇਆ ਫਰੌਤੀ ਦੇ ਕੇ ਕ੍ਰਿਸ਼ਨ ਕੁਮਾਰ ਵਰਮਾ, ਨਵਦੀਪ ਤੇ ਇੱਕ ਨਾਬਾਲਗ ਵਿਅਕਤੀ ਰਾਹੀਂ ਕਰਵਾਇਆ, ਜਿਸ ਦੀ ਤਫਤੀਸ਼ ਦੌਰਾਨ ਕਤਲ ਦੌਰਾਨ ਵਰਤੇ ਗਏ ਮੋ- ਮੋਟਰਸਾਈਕਲ ਅਤੇ ਕਤਲ ਦੀ ਵਾਰ ਤੋਂ ਲਈ ਲਏ ਗਏ ਪੈਸੇ ਪੱਚੀ ਹਜ਼ਾਰ ਰੁਪਇਆ ਰਿਕਵਰ ਕਰ ਲਏ ਗਏ ਆ। ਇਹ ਕਤਲ ਕਰਨ ਸਮੇਂ ਇਹਨਾਂ ਨੇ ਮੋਡਸ ਆਪਰੈਂਡੀ ਇਹ ਅਪਣਾਈ ਸੀ ਵੀ ਇਹਦੇ ਵਿੱਚੋਂ ਕੋਈ ਚੀਜ਼ਾਂ ਇਹਦੇ ਕੋਲ ਖੋਹ ਕੇ ਲੈ ਜਾਣੀਆਂ ਤਾਂ ਜੋ ਇਹ ਲੁੱਟ ਖਸੁੱਟ ਦਾ ਮਾਮਲਾ ਲੱਗੇ, ਜਿਹਦੇ ਵਿੱਚ ਇਹਨਾਂ ਵੱਲੋਂ ਲਾਹਿਆ ਗਿਆ ਦਾ ਕੜਾ ਬਰਾਮਦ ਕਰ ਲਿਆ ਗਿਆ ਅਤੇ ਬਾਕੀ ਬਹੁਤ ਸਾਰੇ ਠੋਸ ਸਬੂਤ ਸਾਡੇ ਸਾਹਮਣੇ ਆਏ ਆ, ਜੋ ਇਹਨਾਂ ਠੋਸ ਸਬੂਤਾਂ ਦੇ ਆਧਾਰ ਤੇ ਇਹਨਾਂ ਛੇ ਵਿਅਕਤੀਆਂ ਨੂੰ ਮਿਤੀ ਦੋ ਜੂਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੇ ਆਧਾਰ ਤੇ ਅੱਜ ਵੀ ਇਹਨਾਂ ਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। Thank you.